ਸਰਦੀਆਂ ਆਉਂਦਿਆਂ ਹੀ ਹਰ ਘਰ ਦੇ ਵਿੱਚ ਗਾਜਰ ਮੂਲੀ ਦਾ ਇੰਸਟੈਂਟ ਅਚਾਰ ਬਣਨਾ ਸ਼ੁਰੂ ਹੋ ਜਾਂਦਾ ਆਪਣੇ ਪੰਜਾਬ ਦੇ ਵਿੱਚ, ਤੇ ਅੱਜ ਮੈਂ ਉਸੇ ਰੈਸਪੀ ਨੂੰ ਬਰਕਰਾਰ ਰੱਖਦੇ ਹੋਏ ਤੁਹਾਡੇ ਵਾਸਤੇ ਇੰਸਟੈਂਟ ਗਾਜਰ ਮੂਲੀ ਦਾ ਅਚਾਰ ਲੈ ਕੇ ਆਇਆ। ਨਾਲ ਦੀ ਨਾਲ ਇਸ ਨੂੰ ਬਣਾ ਕੇ ਤੁਸੀਂ ਪੰਦਰਾਂ ਤੋਂ ਵੀਹ ਦਿਨਾਂ ਵਾਸਤੇ ਫਰਿੱਜ ਦੇ ਵਿੱਚ ਰੱਖ ਸਕਦੇ। ਜੇ ਲੰਬੇ ਸਮੇਂ ਲਈ ਰੱਖਣਾ ਹੈ ਤਾਂ ਇਸ ਦੇ ਵਿੱਚ ਆਪਾਂ ਤੇਲ ਜ਼ਿਆਦਾ ਪਾ ਕੇ ਰੱਖ ਸਕਦੇ ਹਾਂ। ਤੇ ਆਓ ਇਸ ਦੀ ਰੈਸਪੀ ਨੂੰ ਜਾਣਦੇ ਹਾਂ। ਇੱਥੇ ਮੈਂ ਦੋ ਕੋਲੇ ਲਏ ਨੇ, ਉਹਨਾਂ ਵਿੱਚ ਮੂਲੀਆਂ ਕੱਟ ਲਈਆਂ। ਮੂਲੀਆਂ ਤੇ ਗਾਜਰਾਂ ਤਕਰੀਬਨ ਤਕਰੀਬਨ ਬਰਾਬਰ ਬਰਾਬਰ ਭਾਗ ਦੇ ਵਿੱਚ ਹੈ, ਯਾਨੀ ਕਿ ਪਾਈਆ ਪਾਈਆ। ਤੇ ਆਓ ਆਪਾਂ ਹੁਣ ਰੈਸਪੀ ਦੀ ਸ਼ੁਰੂਆਤ ਕਰਦੇ ਹਾਂ। ਅਚਾਰ ਦਾ ਮਸਾਲਾ ਬਣਾਉਣ ਵਾਸਤੇ ਇੱਥੇ ਮੈਂ ਦੋ ਚਮਚ ਵੱਡੇ ਚਮਚ ਜਿਹੜੇ ਆ ਉਹ ਮੋਟੀ ਰਾਈ ਦੇ ਲਏ ਨੇ, ਤੇ ਇਹਨੂੰ ਆਪਾਂ ਇੱਕ ਤੋਂ ਅੱਧੇ ਮਿੰਟ ਵਾਸਤੇ ਥੋੜ੍ਹਾ ਕੁ ਤਿੜ ਤਿੜ ਕਰਨ ਤੱਕ ਆਪਾਂ ਇਹਨੂੰ ਭੁੰਨਾਂਗੇ। ਇਸ ਦੇ ਨਾਲ ਹੀ ਆਪਾਂ ਡੇਢ ਚਮਚ ਦੇ ਕਰੀਬ ਸਾਬੁਤ ਧਨੀਆ ਲਿਆ, ਇੱਕ ਚਮਚ ਜੀਰਾ, ਅੱਧਾ ਚਮਚ ਮੈਂ ਮੇਥੀ ਦਾਣਾ, ਡੇਢ ਚਮਚ ਸੌਂਫ ਦਾ ਤੇ ਅੱਧਾ ਚਮਚ ਮੈਂ ਇੱਥੇ ਸਾਬੁਤ ਕਾਲੀਆਂ ਮਿਰਚਾਂ। ਇਹ ਇੰਸਟੈਂਟ ਅਚਾਰ ਦਾ ਮਸਾਲਾ ਆਪਾਂ ਥੋੜ੍ਹਾ ਕੁ ਇਹਨੂੰ ਭੁੰਨਦੇ ਹਾਂ, ਕਿਉਂਕਿ ਰਾਈ ਆਪਣੀ ਤੜਕਣੀ ਸ਼ੁਰੂ ਹੋ ਚੁੱਕੀ ਹੈ। ਮਸਾਲਾ ਤੁਸੀਂ ਬਿਲਕੁਲ ਸਲੋ ਫਲੇਮ 'ਤੇ ਭੁੰਨਣਾ ਹੁੰਦਾ ਤਾਂ ਕਿ ਇਹ ਬਿਲਕੁਲ ਵੀ ਸੜੇ ਨਾ। ਇੰਨਾ ਕੁ ਹੁੰਦਾ ਕਿ ਇਹਦੇ ਨਾਲ ਤੁਸੀਂ ਹੱਥ ਨਾਲ ਵੀ ਚਲਾ ਸਕਦੇ ਹੋ, ਆਰਾਮ ਨਾਲ ਹੱਥ ਨਾਲ ਇਹਨੂੰ ਚਲਾ ਸਕੋ। ਇੰਨੀ ਫਲੇਮ ਤੁਸੀਂ ਰੱਖ ਕੇ ਗੈਸ ਦੀ ਫਿਰ ਭੁੰਨਿਆ ਕਰੋ। ਜ਼ਿਆਦਾ ਫਲੇਮ ਦੇ ਵਿੱਚ ਤੁਸੀਂ ਭੁੰਨਦੇ ਹੋ ਨਾ ਤਾਂ ਉੱਪਰੋਂ ਇਹ ਕਾਲਾ ਹੋ ਜਾਂਦਾ ਤੇ ਕੜਵਾ ਹੋ ਜਾਂਦਾ ਮਸਾਲਾ। ਇਸ ਤਰ੍ਹਾਂ ਮਸਾਲਾ ਤੁਸੀਂ ਬਿਲਕੁਲ ਸਲੋ ਫਲੇਮ 'ਤੇ ਭੁੰਨਿਆ ਕਰੋਗੇ ਤਾਂ ਕਦੀ ਵੀ ਕਾਲਾ ਨਹੀਂ ਪੈਂਦਾ। ਮਸਾਲਾ ਆਪਣਾ ਖੁਸ਼ਬੂ ਦੇ ਰਿਹਾ ਔਰ ਭੁੰਨ ਰਿਹਾ। ਗੈਸ ਦੀ ਫਲੇਮ ਨੂੰ ਆਪਾਂ ਬਿਲਕੁਲ ਬੰਦ ਕਰ ਦਿੰਦੇ ਹਾਂ। ਤੇ ਹੁਣ ਗਰਮ ਮਸਾਲੇ ਦੇ ਜਿਹੜਾ ਆਪਣਾ ਮਸਾਲਾ ਭੁੰਨਿਆ, ਇਹਦੇ ਵਿੱਚ ਹੀ ਮੈਂ ਇੱਥੇ ਅੱਧਾ ਚਮਚ ਕਾਲਾ ਨਮਕ ਦਾ ਤੇ ਅਚਾਰ ਦੇ ਵਿੱਚ ਪਾਉਣ ਵਾਸਤੇ ਪਿੰਕ ਸਾਲਟ ਦਾ ਮੈਂ ਇਸਤੇਮਾਲ ਕਰ ਰਿਹਾ। ਦੋ ਤੋਂ ਢਾਈ ਚਮਚ ਹੈ ਜਿਹੜਾ ਇਹ ਪਿੰਕ ਸਾਲਟ ਦਾ ਜਾਏਗਾ। ਥੋੜ੍ਹਾ ਕੁ ਨਮਕ ਤੇਜ਼ ਹੀ ਰੱਖਣਾ ਹੁੰਦਾ, ਛੋਟੇ ਚਮਚ ਹੈ। ਇਹਨਾਂ ਨੂੰ ਵੀ ਤੁਸੀਂ ਸੇਕਾ ਲਵਾ ਲਓ, ਕਿਉਂਕਿ ਇਹਨਾਂ 'ਚ ਵੀ ਮੋਇਸਚਰ ਹੁੰਦਾ ਜਿਸ ਨਾਲ ਅਚਾਰ ਖਰਾਬ ਹੋ ਜਾਂਦਾ। ਨਮਕ ਦੇ ਵਿੱਚ ਜ਼ਰੂਰ ਤੁਸੀਂ ਨਮਕ ਨੂੰ ਥੋੜ੍ਹਾ ਕੁ ਸੇਕਾ ਲਵਾ ਲਿਆ ਕਰੋ, ਕਿਉਂਕਿ ਨਮਕ ਹੈ ਜਿਹੜਾ ਮੋਇਸਚਰ ਫੜ ਜਾਂਦਾ। ਮੈਂ ਗੁਜਰਾਤ ਦੇ ਵਿੱਚ ਇੱਕ ਅਚਾਰ ਦੀ ਫੈਕਟਰੀ 'ਚ ਗਿਆ ਸੀ ਤਾਂ ਉੱਥੇ ਦੇਖਿਆ ਕਿ ਉਹ ਨਮਕ ਨੂੰ ਬਹੁਤ ਜ਼ਿਆਦਾ ਸੇਕਾ ਦਿੰਦੇ ਨੇ। ਕਹਿੰਦੇ ਆ ਕਿ ਨਮਕ ਦੇ ਨਾਲ ਹੀ ਅਚਾਰ ਖਰਾਬ ਹੁੰਦਾ। ਇਸ ਕਰਕੇ ਉਸ ਤੋਂ ਬਾਅਦ ਫਿਰ ਮੈਂ ਵੀ ਨਮਕ ਨੂੰ ਥੋੜ੍ਹਾ ਕੁ, ਪੈਨ ਗਰਮ ਹੈ, ਥੱਲੋਂ ਗੈਸ ਬੰਦ ਹੈ, ਐਸੇ ਪੈਨ ਦੇ ਵਿੱਚ ਆਪਾਂ ਚਲਾਵਾਂਗੇ। ਦੇਖੋ ਨਮਕ ਜਿਹੜਾ ਭੁਰਭੁਰਾ ਜਿਹਾ ਸੀਗਾ ਤੇ ਉਹ ਕਿਵੇਂ ਬਿਲਕੁਲ ਚਮਕਣ ਲੱਗ ਪਿਆ। ਤੇ ਆਓ ਹੁਣ ਇਸ ਨੂੰ ਆਪਾਂ ਪੀਸ ਲੈਂਦੇ ਹਾਂ। ਇੱਥੇ ਮੈਂ ਡੇਢ ਵੱਡੀ ਕੜਛੀ ਦੇ ਕਰੀਬ ਸਰ੍ਹੋਂ ਦਾ ਤੇਲ ਲੈ ਰਿਹਾ ਤੇ ਇਸ ਦਾ ਧੂੰਆਂ ਆਉਣ ਤੱਕ ਆਪਾਂ ਗਰਮ ਕਰਾਂਗੇ ਤੇ ਬਾਅਦ 'ਚ ਥੋੜ੍ਹਾ ਕੁ ਠੰਡਾ ਵੀ ਕਰਾਂਗੇ। ਤੇਲ ਆਪਣਾ ਚੰਗੀ ਤਰ੍ਹਾਂ ਸੜ ਚੁੱਕਿਆ, ਤੁਸੀਂ ਦੇਖ ਪਾ ਰਹੇ ਹੋ ਕਿ ਤੇਲ ਦੇ ਵਿੱਚ ਧੂੰਆਂ ਨਿਕਲ ਰਿਹਾ ਤੇ ਹੁਣ ਆਪਾਂ ਇਸ ਨੂੰ ਥੋੜ੍ਹਾ ਜਿਹਾ ਠੰਡਾ ਕਰਾਂਗੇ। ਤੁਸੀਂ ਦੇਖ ਪਾ ਰਹੇ ਹੋ ਕਿ ਤੇਲ ਆਪਣਾ ਥੋੜ੍ਹਾ ਜਿਹਾ ਠੰਡਾ ਹੋ ਚੁੱਕਿਆ, ਥੋੜ੍ਹਾ ਥੋੜ੍ਹਾ ਧੂੰਆਂ ਨਿਕਲ ਰਿਹਾ ਔਰ ਗੈਸ ਦੀ ਫਲੇਮ ਬੰਦ ਹੈ। ਇਸ ਦੇ ਵਿੱਚ ਆਪਾਂ ਜਿਹੜਾ ਮਸਾਲਾ ਪੀਸ ਕੇ ਰੱਖਿਆ ਇਹਨੂੰ ਪਾ ਦਿੰਦੇ ਹਾਂ। ਧਿਆਨ ਰੱਖਣਾ ਕਿ ਗੈਸ ਦੀ ਫਲੇਮ ਨੂੰ ਤੁਸੀਂ ਔਨ ਨਹੀਂ ਕਰਨਾ ਹੁਣ। ਇਹ ਤੇਲ ਗਰਮ ਹੈ, ਪੈਨ ਗਰਮ ਹੈ, ਇਸੇ ਦੇ ਵਿੱਚ ਹੀ ਇਹ ਸਾਰੇ ਮਸਾਲੇ ਆਪਣੇ ਤਿਆਰ ਹੋ ਜਾਣਗੇ। ਹੁਣ ਇੱਥੇ ਮੈਂ ਇੱਕ ਵੱਡਾ ਚਮਚ ਹੈ ਜਿਹੜਾ ਉਹ ਹਲਦੀ ਦਾ ਪਾ ਰਿਹਾ, ਇਹ ਵੀ ਇਸ ਦੇ ਵਿੱਚ ਪਾ ਦਾਂਗੇ। ਤੇ ਅੱਧੇ ਚਮਚ ਤੋਂ ਥੋੜ੍ਹਾ ਜਿਹਾ ਘੱਟ ਮੈਂ ਇੱਥੇ ਕਸ਼ਮੀਰੀ ਲਾਲ ਮਿਰਚ, ਇਸ ਨਾਲ ਰੰਗਤ ਬੜੀ ਆਏਗੀ। ਤੇ ਥੋੜ੍ਹੀ ਜਿਹੀ ਮੈਂ ਵਨ ਫੋਰ ਚਮਚ ਲਾਲ ਮਿਰਚ, ਕਿਉਂਕਿ ਲਾਲ ਮਿਰਚ ਅਸੀਂ ਬਿਲਕੁਲ ਘੱਟ ਖਾਂਦੇ ਹਾਂ। ਤੇ ਹੁਣ ਮੈਂ ਇੱਥੇ ਹਰੀਆਂ ਮਿਰਚਾਂ ਥੋੜ੍ਹੀਆਂ ਕੁ ਕੱਟੀਆਂ ਸੀ ਟੇਸਟ ਮੁਤਾਬਕ। ਜੇ ਤੁਸੀਂ ਲੰਬੇ ਸਮੇਂ ਲਈ ਬਣਾਉਣਾ ਤਾਂ ਇਸ ਦੇ ਵਿੱਚ ਤੁਸੀਂ ਲਸਣ ਵੀ ਪਾ ਸਕਦੇ ਹੋ, ਮੈਂ ਇੱਥੇ ਲਸਣ ਦਾ ਉਪਯੋਗ ਨਹੀਂ ਕਰ ਰਿਹਾ। ਹੁਣ ਚੰਗੀ ਤਰ੍ਹਾਂ ਇਸ ਨੂੰ ਥੋੜ੍ਹਾ ਕੁ ਤੇਲ ਦੇ ਵਿੱਚ ਪਾ ਕੇ ਆਪਾਂ ਭੁੰਨ ਲੈਂਦੇ ਹਾਂ, ਕਿਉਂਕਿ ਮਸਾਲਾ ਜਿਹੜਾ ਹੈ ਇਹ ਐਸੇ ਸੇਕੇ ਦੇ ਵਿੱਚ ਹੀ ਤਿਆਰ ਹੋ ਜਾਂਦਾ ਹੈ ਤੇ ਮਿਰਚਾਂ ਵੀ ਥੋੜ੍ਹੀਆਂ ਕੁ ਨਰਮ ਹੋ ਜਾਣਗੀਆਂ। ਭਾਰੀ ਤਲੇ ਦਾ ਪੈਨ ਹੈ ਤੇ ਕਾਫੀ ਸਮਾਂ ਇਹ ਗਰਮ ਰਹਿੰਦਾ, ਇਸ ਕਰਕੇ ਧਿਆਨ ਰੱਖਣਾ ਕਿਉਂਕਿ ਮਸਾਲਾ ਹੈ ਪੀਸਿਆ ਹੋਇਆ ਤਾਂ ਇਹ ਸੜਨ ਦਾ ਵੀ ਖਦਸ਼ਾ ਬੜੀ ਜਲਦੀ ਬਣ ਜਾਂਦਾ ਹੈ। ਦੇਖੋ ਮਸਾਲੇ ਦੀ ਖੁਸ਼ਬੂ ਇੰਨੇ 'ਚ ਹੀ ਆਉਣੀ ਸ਼ੁਰੂ ਹੋ ਗਈ ਹੈ। ਹਲਦੀ ਵੀ ਆਪਣੀ ਪੱਕ ਗਈ ਹੈ। ਜੇ ਤੁਹਾਡਾ ਹੈਵੀ ਪੈਨ ਨਾ ਹੋਵੇ ਤਾਂ ਇੱਥੇ ਤੁਸੀਂ ਥੋੜ੍ਹੀ ਦੇਰ ਵਾਸਤੇ ਗੈਸ ਨੂੰ ਸਿਮ 'ਤੇ ਕਰ ਸਕਦੇ ਹੋ। ਤੁਸੀਂ ਦੇਖ ਪਾ ਰਹੇ ਹੋ ਕਿ ਇਸ ਮਸਾਲੇ ਦੇ ਵਿੱਚ ਬਬਲ ਆ ਰਹੇ ਆ, ਇਹ ਸੰਕੇਤ ਹੈ ਕਿ ਆਪਣਾ ਪੈਨ ਹੈ ਜਿਹੜਾ ਕਾਫੀ ਗਰਮ ਹੈ। ਇੱਕ ਤੋਂ ਡੇਢ ਮਿੰਟ ਹੋ ਚੁੱਕਾ ਹੈ ਤੇ ਸਾਰੀ ਤਰ੍ਹਾਂ ਮਸਾਲੇ ਨੂੰ ਖਲੇਰ ਦਿਓ ਤਾਂ ਕਿ ਇਹ ਚੰਗੀ ਤਰ੍ਹਾਂ ਭੁੰਨੀ ਜਾਵੇ। ਹੁਣ ਆਪਾਂ ਇਹਦੇ ਵਿੱਚ ਗਾਜਰ ਹੈ ਜਿਹੜੀ ਉਹ ਮਿਲਾ ਦਿੰਦੇ ਹਾਂ। ਦੇਖੋ ਸੇਕਾ ਕਾਫੀ ਹੈ। ਤੇ ਮੂਲੀ, ਧਿਆਨ ਰੱਖਣਾ ਕਿ ਜ਼ਿਆਦਾ ਸੇਕਾ ਨਾ ਹੋਵੇ ਪੈਨ ਦੇ ਵਿੱਚ ਵੀ, ਨਹੀਂ ਤਾਂ ਮੂਲੀ ਔਰ ਗਾਜਰ ਹੈ ਤੁਹਾਡਾ ਪਾਣੀ ਛੱਡ ਜਾਏਗਾ। ਹੁਣ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਸਾਰੇ ਮਸਾਲੇ ਨੂੰ ਮੈਂ ਇੱਕ ਵਾਰੀ ਮਿਕਸ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਕੁ ਖੱਟੇਪਨ ਦਾ ਫਲੇਵਰ ਦੇਵਾਂਗੇ ਤਾਂ ਇਹ ਬਹੁਤ ਜ਼ਿਆਦਾ ਸਵਾਦ ਬਣੇਗਾ, ਕਿਉਂਕਿ ਮਿਕਸ ਕਰਨਾ ਪਹਿਲਾਂ ਜ਼ਰੂਰੀ ਹੁੰਦਾ। ਇੱਥੇ ਮੈਂ ਹੁਣ ਦੋ ਚਮਚ ਦੇ ਕਰੀਬ ਇਹਦੇ ਵਿੱਚ ਅਮਚੂਰ ਪਾਊਡਰ ਬਣਾ ਰਿਹਾ ਤੇ ਇਹਨੂੰ ਦੁਬਾਰਾ ਤੋਂ ਫਿਰ ਮਿਕਸ ਕਰਾਂਗਾ।
ਇੱਕ ਤਾਂ ਥੋੜ੍ਹਾ ਕੁ ਡਰਾਈ ਮਸਾਲੇ ਆਪਾਂ ਜ਼ਿਆਦਾ ਪਾਉਂਦੇ ਹਾਂ, ਤਾਂ ਉਹਦੇ ਨਾਲ ਇਹ ਹੈ ਕਿ ਅਚਾਰ ਜਿਹੜਾ ਵੀ ਆਪਦਾ ਪਾਣੀ ਛੱਡਦਾ ਗਾਜਰ ਜਾਂ ਮੂਲੀ, ਉਹ ਸਾਰੇ ਨੂੰ ਪੀ ਲੈਂਦੇ ਨੇ ਅਤੇ ਅਚਾਰ ਆਪਣਾ ਖਰਾਬ ਨਹੀਂ ਹੁੰਦਾ। ਫਿਰ ਤੇਲ ਜ਼ਿਆਦਾ ਪਾਉਣ ਦੀ ਜ਼ਰੂਰਤ ਨਹੀਂ ਹੈ, ਇੰਸਟੈਂਟ ਬਣਾ ਰਹੇ। ਜੇ ਤੁਸੀਂ ਲੰਮੇ ਸਮੇਂ ਵਾਸਤੇ ਰੱਖਣਾ ਤਾਂ ਇਸ ਦੇ ਵਿੱਚ ਘੱਟੋ ਘੱਟ ਇੱਕ ਕੱਪ ਤੁਹਾਨੂੰ ਤੇਲ ਜ਼ਰੂਰ ਪਾਉਣਾ ਪਏਗਾ। ਅਚਾਰ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਅਤੇ ਹੁਣ ਇੱਥੇ ਮੈਂ ਇੱਕ ਵੱਡਾ ਸਾਰਾ ਨਿੰਬੂ ਹੈ, ਇਹ ਘਰ ਦੇ ਨਿੰਬੂ ਹੈ ਬਗੈਰ ਬੀ ਵਾਲੇ, ਇਹਦਾ ਜੂਸ ਹੈ ਜਿਹੜਾ ਸਾਰਾ ਕੱਢ ਕੇ ਮੈਂ ਇਹਦੇ ਵਿੱਚ ਪਾ ਦਾਂਗਾ। ਬਹੁਤ ਜੂਸੀ ਨਿੰਬੂ ਹੁੰਦੇ ਆ। ਤੁਸੀਂ ਚਾਹੋ ਤਾਂ ਇਹਦੇ ਵਿੱਚ ਸਿਰਕਾ ਪਾ ਸਕਦੇ ਹੋ। ਨਿੰਬੂ ਨਾਲ ਇਹ ਹੈ ਕਿ ਜਿਹੜਾ ਖਟਾਸ ਦਾ ਬੈਲੈਂਸ ਹੈ ਉਹ ਵਧੀਆ ਆ ਜਾਂਦਾ ਅਤੇ ਸਿਰਕੇ ਨਾਲ ਟੇਸਟ ਹੈ ਜਿਹੜਾ ਉਹ ਹੋਰ ਕਿਸਮ ਦਾ ਆਉਂਦਾ। ਇਸ ਕਰਕੇ ਮੈਂ ਤੁਹਾਨੂੰ ਕਹਾਂਗਾ ਕਿ ਨਿੰਬੂ ਹੀ ਪਾਓ, ਨਿੰਬੂ ਨਾਲ ਹੈ ਜਿਹੜਾ ਉਹਦਾ ਟੇਸਟ ਹੈ ਜਿਹੜਾ ਬਹੁਤ ਵਧੀਆ ਆਉਂਦਾ, ਕਿਉਂਕਿ ਇੰਸਟੈਂਟ ਹੈ। ਅਚਾਰ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ, ਤੁਸੀਂ ਦੇਖੋ ਇਸ ਦੀ ਲੁੱਕ ਕਿੰਨੀ ਵਧੀਆ ਆ ਰਹੀ ਹੈ। ਤੇ ਆਓ ਹੁਣ ਇਸ ਨੂੰ ਆਪਾਂ ਡੱਬੇ ਦੇ ਵਿੱਚ ਪਾ ਦਿੰਦੇ ਹਾਂ। ਕੋਈ ਬਰਤਨ ਹੈ ਜਿਹੜਾ ਸਾਫ਼ ਔਰ ਸੁੱਕਿਆ ਹੋਇਆ ਹੋਵੇ, ਉਸ ਦੇ ਵਿੱਚ ਆਪਾਂ ਟ੍ਰਾਂਸਫਰ ਕਰਾਂਗੇ। ਮੂਲੀ ਤੇ ਗਾਜਰ ਦਾ ਅਚਾਰ ਹੈ ਜਿਹੜਾ ਇੰਸਟੈਂਟ, ਉਹ ਬਿਲਕੁਲ ਬਣ ਕੇ ਤਿਆਰ ਹੋ ਚੁੱਕਿਆ। ਤੇ ਦੋਸਤੋ, ਤੁਹਾਡੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਹਾਲੇ ਤੱਕ ਮੇਰਾ YouTube channel ਔਰ Facebook page ਨੂੰ ਫੋਲੋ ਨਹੀਂ ਕੀਤਾ ਜਾਂ ਸਬਸਕ੍ਰਾਈਬ ਨਹੀਂ ਕੀਤਾ, ਤੇ ਮੇਰੇ YouTube channel Punjabiyan Da Tadka 'ਤੇ ਜਾਓ ਤੇ ਉੱਥੇ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ Facebook page ਵੀ ਹੈ ਵਿਸ਼ਨੂੰ ਕਿਚਨ, ਸੋਰੀ, Punjabiyan da Tadka Facebook page 'ਤੇ ਜਾ ਕੇ ਉਸ ਨੂੰ ਵੀ ਫੋਲੋ ਜ਼ਰੂਰ ਕਰੋ। ਬਹੁਤ ਹੀ ਜ਼ਿਆਦਾ ਵਧੀਆ ਅਚਾਰ ਹੈ, ਝਟਪਟ 'ਚ ਹੀ ਖਾਧਾ ਜਾਂਦਾ, ਬੱਚਿਆਂ ਨੂੰ ਟੇਸਟੀ ਲੱਗਦਾ। ਅਚਾਰ ਜਿਹੜਾ ਹੁੰਦਾ ਆਪਣਾ ਡਾਈਜੈਸਟ ਡਾਈਜੈਸ਼ਨ ਸਿਸਟਮ ਹੁੰਦਾ ਜਿਹੜਾ ਸਰੀਰ ਦਾ, ਉਸ ਨੂੰ ਦਰੁਸਤ ਰੱਖਦਾ, ਅਤੇ ਇਸ ਕਰਕੇ ਅਚਾਰ ਦੀ ਵਰਤੋਂ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।